ਫਲੋਟੈਕ ਇੰਡਸਟਰੀ ਜੋ ਕਿ ਸਾਡੇ ਐਡਜੁਆਇਨਿੰਗ ਹੈ ਪੰਜਾਬ ਇਲੈਕਟ੍ਰੀਕਲ ਕੈਮੀਕਲ ਲਿਮਟਿਡ ਦੇ ਐਡਜੁਆਇਨਿੰਗ ਫਲੋਟੈਕ ਇੰਡਸਟਰੀ ਹੈ ਉੱਥੇ ਫਾਇਰ ਇਨਸੀਡੈਂਟ ਹੋਇਆ ਜਿਸ ਤੇ ਐਚਸੀਐਲ ਦੇ ਟੈਂਕਰ ਨੂੰ ਕਿਤੇ ਫਾਇਰ ਇਨਸੀਡੈਂਟ ਹੋਇਆ ਤੇ ਅਬ ਵੀ ਆਰ ਟ੍ਰਾਈਂਗ ਟੂ ਫਾਈਂਡ ਆਊਟ ਦਾ ਰੀਜ਼ਨ ਠੀਕ ਹੈ ਬਟ ਇਮੀਡੀਏਟਲੀ ਜੋ ਹੈ ਦਾ ਫਾਇਰ ਹੈਜ਼ ਬੀਨ ਪੁੱਟ ਆਊਟ ਐਂਡ ਇਟ ਇਜ਼ ਅੰਡਰ ਕੰਟਰੋਲ एवरीथिंग इज अंडर कंट्रोल देयर इज नो हां जी मतलब ਇਹਦੇ ਵਿੱਚ ਕੋਈ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਜੋ ਫਾਇਰ ਹੋਈ ਸੀ ਉਹ ਅੰਡਰ ਕੰਟਰੋਲ ਹੋ ਗਈ ਹੈ ਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗਾ ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ ਕਰ ਲਈ ਸੀ ਸਰ ਕਾਰਨ ਕੀ ਹੋਇਆ ਹੈ ਜੁਰਟੀ ਸਰ ਕਾਰਨ ਆਪਾਂ ਕੈਜ਼ੂਐਲਟੀ ਕੋਈ ਨਹੀਂ ਹੈ ਜੋ ਕਾਰਨ ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਆ ਵੀ ਕੀ ਹੋਇਆ ਸੀ ਸਰ ਕੋਈ ਜ਼ਖਮੀ ਵੀ ਆ ਨਹੀਂ ਜ਼ਖਮੀ ਵੀ ਕੋਈ ਸਰ ਕਿੰਨੇ ਟੈਂਡਰ ਫਾਇਰ ਲੱਗੇ ਜੀ ਸਾਡਾ ਮੇਨ ਆਪਣਾ ਲੱਗਿਆ ਟੈਂਡਰ ਤੇ ਬਾਕੀ ਸਾਡੇ ਕੋਲ ਜਿਹੜਾ ਫਾਇਰ ਫਾਈਟਿੰਗ ਸਿਸਟਮ ਵੀ ਹੈ ਪੂਰੇ ਪ੍ਰਾਂਡ ਲੱਗਿਆ ਹੋਇਆ ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ ਸੀ ਅਪਰੋਕਸੀਮੇਟਲੀ 1 ਸਵਾਇ 1 ਸਰ ਇਹ ਕਿਸ ਚੀਜ਼ ਦਾ ਬਲਾਸਟ ਸੀਗਾ ਬਲਾਸਟ ਇਹ ਚੈੱਕ ਕਰਨਾ ਪੈਣਾ ਬਟ ਅੱਛੇ ਵਾਲਾ ਡਾਂਕ ਹੈ ਕੁਝ ਕਿਲੇ ਉਹ ਸਰ ਕੀ ਕੀ ਬਣਦਾ ਸੀ ਉਹਦੇ ਵਿੱਚ ਉਹਦੇ ਵਿੱਚ ਬੇਸਿਕਲੀ ਸੀਬਟ ਵਾਲੀ ਬਣਦਾ ਹੈ ਪੈਰਾਫਿਨ ਵੈਕਸ ਬਣਦੀ ਹੈ ਤੇ ਲਾਗੇ ਸਕੂਲ ਵਗੈਰਾ ਹੈ ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ ਨਹੀਂ ਕੋਈ ਗੈਸ ਗੈਸਤ ਨਹੀਂ ਲਿਖੋ ਜੀ ਕੋਈ ਨਹੀਂ ਗੈਸ ਸਕੂਲ ਨਹੀਂ ਸਰ ਕਿਹੜੇ ਜਿੱਥੇ ਲੀਕ ਹੋਈ ਹੈ ਇਹ ਟੋਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ ਇੱਕ ਫਲੋਟਕ ਇੰਡਸਟਰੀ ਦਾ ਜੁੜਾ ਹੋਇਆ ਉਹ ਉਹ ਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ ਕਿ ਉਹ ਨਾਰੇ ਸਾਹਮਣੇ ਉਹ ਆਈ ਥਿੰਕ ਇੰਜੀਨੀਅਰ ਵੀ ਬੰਦਾ ਹੈ ਨਹੀਂ ਉੱਥੇ ਹਨਾ ਬਟ ਬਿਕੋਜ਼ ਸਾਡੇ ਨਾਲ ਜੁਆਇਨਿੰਗ ਹੈ ਸਾਡੀ ਵੀ ਰਿਸਪੋਨਸਿਬਿਲਟੀ ਬਣਦੀ ਹੈ ਦੇਖੋ ਮੈਨੂੰ ਹੈ ਨਹੀਂ ਹੈ ਜਿਨ੍ਹਾਂ ਦੀ ਜਿਨ੍ਹਾਂ ਦਾ ਯੂਨਿਟ ਸਰ ਸਾਹਮਣੇ ਜਵਾਬਦੇਹ ਦਾ ਕੋਈ ਨਹੀਂ ਹੈ ਸਰ ਸਮੇਂ-ਸਮੇਂ ਤੇ ਬਲਾਸਟ ਹੁੰਦੀ ਹੈ ਇਹਦੇ ਕਾਰਨ ਕੀ ਕਰਦੇ ਹੋ ਹੁਣ ਚਲੋ ਇਹ ਜਿਹੜਾ ਬਲਾਸਟ ਹੋਇਆ ਦਾ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਮੋਰਨ ਦੇ ਜੋ ਨਿਕਲ ਗਏ ਕੋਈ ਕਾਰਨ ਕੁਝ ਨਵੇਂ ਤਜਰਬੇਕਾਰ ਬੰਦੇ ਹਨ ਜੀ ਜਾਂ ਕਾਦੇ ਕਰਕੇ ਨਹੀਂ ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ ਪਰ ਕਈ ਵਾਰ ਜਦੋਂ ਉਹ ਪ੍ਰੋਸੈਸ ਇੰਡਸਟਰੀ ਹੈ ਕਈ ਵਾਰੀ ਪੈਰਾਮੀਟਰ ਡਾਊਨ ਹੋ ਜਾਂਦੇ ਆ ਉਹਦੇ ਕਰਕੇ ਮੌਲ ਹੋ ਜਾਂਦੀ ਹੈ ਜਿਸ ਦਿਨ ਪਰ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਅਜਿਹਾ ਇਸ਼ੂ ਨਹੀਂ ਸਰ ਜਿਹੜੇ ਅੰਗਰੇਜ਼ੀ ਦਾ ਨਾਮ ਕੀ ਹੈ ਲੇਟੈਸਟ ਹਾਸਾ ਬੱਦੀ ਚ ਹੋਇਆ ਉਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲਾਂ ਕਿੱਥੇ ਹੋ ਚੁੱਕਿਆ ਹੈ ਹੁਣ ਵੀ ਹੋਇਆ ਹੈ ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਸੇ ਹੋ ਸਕਦੇ ਆ ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ ਨਹੀਂ ਆਮ ਜਸ ਅਪਾਉਟ ਰੀਜ਼ਨ ਫਾਈਂਡ ਆਊਟ ਕਰਕੇ ਦੇਖ ਲਵਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ ਆਪਾਂ ਨੇਚਰਲੀ ਉਸ ਨੂੰ ਗਰੂ ਕਰਾਂਗੇ ਸਰ ਇਸ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ ਕੀ ਹੈਗੀ ਦੇਖੋ ਇਹ ਪੰਜਾਬ ਵਲਕਲੀਜ਼ਾ ਉਹ ਫਰੋਟਾ ਇੰਡਸਟਰੀ ਮਤਲਬ ਅਲੱਗ ਫੈਕਟਰੀ ਹੈ ਉਹ ਉਹਦਾ ਹੈੱਡ ਕੋਣ ਹੈ ਜੀ ਉਹਨਾਂ ਦੇ ਹੈੱਡ ਕੋਣ ਹੈ ਜੀ ਉਹ ਕਿਹਦੇ ਅੰਡਰ ਹੈ ਜੀ ਕੋਈ ਨਾ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਮੇਰੇ ਕੋਲ ਉਹਦੇ ਮਾਲਕ ਕੌਣ ਹੈ ਕੋਈ ਸੁਪਰਵਾਈਜ਼ਰ ਇੱਥੇ ਕੋਈ ਹੈ ਨਹੀਂ ਅੱਜ ਇਨਸੀਡੈਂਟਲ ਜੋ ਹੈ ਨਹੀਂ ਇੱਥੇ ਕੋਈ ਵੀ ਹੈ ਨਹੀਂ ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਆ ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ ਪਰ ਜਿਹੜਾ ਇਹਨਾਂ ਦਾ ਮਤਲਬ ਮੇਨ ਸੁਪਰਵਾਈਜ਼ਰ ਇਨਚਾਰਜ ਹੈ ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ ਹੈ ਮਾਲਕ ਕੌਣ ਹੈ ਜੀ ਨਾਮ ਕੀ ਹੈ ਜਨੰਦਾ ਹਾਂਜੀ ਉਹਦਾ ਨਾਮ ਕੀ ਹੈ ਜਿਹੜੇ ਉੱਥੇ ਦੇ ਹੈਡ ਹੈ ਜਿਹੜੇ ਕੰਟਰੋਲ ਕਰਦੇ ਆ ਬੈਟਰੀਆਂ ਨੂੰ ਇਹ ਓਨਰ ਕੋਲ ਆ ਸਰ ਜੇ ਫੋਨ ਹੈ ਕਿ ਇਹਦੇ ਫੈਕਟਰੀ ਕਿਹਨਾਂ ਦੀ ਆਇਆ ਜਾਵੇ ਉਹਦਾ ਕੋਈ ਮੈਨੇਜਰ ਕਰਾਓ ਫਲੋਟੈਕ ਇੰਡਸਟਰੀ ਆ ਸਾਡਾ ਉਹ ਨਹੀਂ ਆ ਸਾਡੇ ਦਾ ਆਪਣੀ ਦੇਖੋ ਪੰਜਾਬ ਐਲਕਟ੍ਰਿਕ ਜੀ ਇੰਡਸਟਰੀ ਸਰ ਇਹਦਾ ਨਾਮ ਪੁੱਛ ਰਹੇ ਸੀ ਇਹਨਾਂ ਦਾ ਕੋਈ ਰਿਲੇਸ਼ਨ ਹੈ ਕ੍ਰੀਏਟ ਇੱਕ ਪੈਂਦਾ ਨਾ ਸਾਡੇ ਤੁਹਾਡੇ ਨਾਲ ਕੀ ਆ ਇਹਨਾਂ ਦਾ ਰਿਲੇਸ਼ਨ ਹੈ ਕੀ ਆ ਹਾਂਜੀ ਤੁਹਾਡੇ ਨਾਲ ਕੀ ਇਨਫਰਮੇਸ਼ਨ ਹੈ ਸਾਡਾ ਰਿਲੇਸ਼ਨ ਹੈ ਵੀ ਸਾਡੀ ਕੁਲਰੀਨ ਇਹਨਾਂ ਨੂੰ ਜਾਣਦੀ ਹੈ ਕਿ ਤੇ ਬਸ ਸਾਡਾ ਰਿਲੇਸ਼ਨ ਆਉਂਦਾ ਸਰ ਅੱਗ ਤੇ ਕਾਬੂ ਕਿੰਨ ਪਾਇਆ ਬਾਹਰ ਪਤਾ ਬਗੈੜਾ ਆ ਜਾਂ ਪ੍ਰੋਜੈਕਟ ਨਹੀਂ ਇਮੀਜੈਂਟਲੀ ਤਾਂ ਸਾਡੇ ਕੋਲ ਜਿਹੜੀ ਆਪਣੀ ਫਾਇਰ ਡੈਟਰ ਹੈ ਉਹ ਪਲੱਸ ਜੋ ਫ ਪਾਰ ਦੇ ਵਿੱਚ ਲੱਗੇ ਹੋਏ ਐ ਉਹ ਨੰਬਰ ਕੋਣ ਸਰ ਬਿਲਕੁਲ ਸਿੱਧੀ ਕੰਟਰੋਲ ਚਾ ਜੀ ਹਾਂਜੀ ਹਾਂਜੀ ਕਿਸੇ ਨੂੰ ਕੋਈ ਬਾਰ ਆ ਦੀ ਲੋੜ ਤਾਂ ਨਹੀਂ ਕੋਈ ਲੱਗੇ ਡੈਸ਼ ਆ ਵਗੈਰਾ ਕੋਈ ਅਜਿਹਾ ਤਾਂ ਕੋਈ ਨਹੀਂ ਨਹੀਂ ਅਸੀਂ ਕੋਈ ਜਾਨੀ ਸਿੱਧਾ ਸਰ ਕੋਲ ਨੂੰ ਜਾ ਰਹੇ ਗੈਸ ਲੀਕ ਹੋਣਾ ਨਹੀਂ ਹਾਂਜੀ ਬਾਹਰ ਰੋਲਾ ਵੀ ਪੈ ਗਿਆ ਗੈਸ ਸਾਵਧਾਨੀ ਅਸਰ ਨਹੀਂ ਗੈਸ ਤਾਂ ਆਪਾਂ ਸਾਰੇ ਉੱਥੇ ਹੀ ਉਸ ਟਾਈਮ 'ਚ ਉੱਥੇ ਜੇ ਹੁਣ ਵੀ ਆਪਾਂ ਉੱਥੇ ਪਿੰਡ ਵਾਲਿਆਂ ਨੇ ਤੁਹਾਡਾ ਕੀਤਾ ਪ੍ਰਦਰਸ਼ਨ ਕਰਦੇ ਪਏ ਉਹਦੇ ਬਾਰੇ ਕੀ ਆ ਬਾਹਰ ਰੋਲਾ ਪਾਰੇ ਵੀ ਗੈਸ ਵੀ ਦੀ ਪੂਰੀ ਕੀ ਤੁਹਾਨੂੰ ਬਾਰ-ਬਾਰ ਚਲੋ ਇਹਦਾ ਤੁਸੀਂ ਜਿਆਦਾ ਦੱਸ ਸਕਦੇ ਹੋ ਉਹਨਾਂ ਨੂੰ ਜਾ ਕੇ नहीं नहीं अगर गैस जो जो तो का रिसाव होता है तो उसमें क्या क्या खतरा हो सकता है जो गैस वहाँ पे बन रही है जिस प्लांट में आप जिसकी आग लगी, तो लगी ब्लास उसमें ब्लास्ट हुआ है उसमें जो भी गैस बनती है अगर उसका ज्यादा रिसाव होता है तो उसमें क्या क्या खतरा हो सकता है ਬ੍ਰੀਥ ਰੈਸਟਨੈਸ ਦੀ ਪ੍ਰੋਬਲਮ ਆਤੀ ਹੈ ਜਾਂ ਸਫੋਕੇਸ਼ਨ ਹੁੰਦੀ ਹੈ ਉਸ ਤਰ੍ਹਾਂ ਦਾ ਇਸ਼ੂ ਹੁੰਦਾ ਹੈ ਮਤਲਬ ਅਗਰ ਜ਼ਿਆਦਾ ਹੋ ਜਾਏ ਤਾਂ ਉਸਮੇ ਜਾਨ ਦਾ ਖਤਰਾ ਹੈ ਨਹੀਂ ਹੈਜ਼ਰਡਸ ਪਲਾਂਟ ਹੈ ਮਤਲਬ ਪਲਾਂਟ ਦਾ ਹੈਜ਼ਰਡਸ ਹੀ ਹੁੰਦਾ ਹੈ ਨੇ ਕਹਤਾ ਉਹਨਾਂ ਨੇ ਕਿ ਮੇਜਰ ਐਕਸੀਡੈਂਟ ਹੋਇਆ ਆਰਾਮ ਵਿੱਚ ਪੁੱਛੇ ਨਹੀਂ ਕਿ ਪੁਲਿਸ ਕਾਰਨ ਦੀ ਖਬਰ ਲਾਤੀ ਉਹ ਮਾਲਕ ਨਾਲ ਨਹੀਂ ਗੱਲ ਕੀਤੀ ਮਾਲਕ ਮਾਲਕ ਦਾ ਬਰ ਉਹ ਦੇ ਦੇਣਾ ਮੈਂ ਤੁਹਾਨੂੰ ਦੇ ਦੂੰਗਾ ਉਹ ਨਾਮ ਤਾਂ ਦੱਸੋਗੇ ਉਹ ਦੇ ਦੇ ਦਿੰਦੇ ਨਾਮ ਦਾ ਪ੍ਰੋਵਾਈਡਰ ਕੀ ਕਰ ਰਿਹਾ ਕੋਣ ਕਰ ਰਿਹਾ ਅੰਦਰ ਕੋਈ ਦੱਸ ਦੋ ਥੋੜਾ ਨਾਮ ਉਹਨਾਂ ਨੂੰ ਛੱਡੋ ਮੇਰੇ ਨਾਲ ਸੰਪਰਕ ਕਰਨ ਵਾਲੀ ਕੋਈ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਆਪਾਂ ਨਾਮ ਦਾ ਵਗੈਰਾ ਠੀਕ ਕਰਦੇ ਕਿਉਂਕਿ ਐਡਾ ਬੜਾ ਆਸਾ ਹੁੰਦਾ ਮੌਕੇ ਤੇ ਉਹਨਾਂ ਦੀ ਕੋਈ ਐਗਰੀਮੈਂਟ ਦਾ ਕੋਈ ਬੰਦੀਆਂ ਦੇ ਕੋਈ ਦੂ ਮਿੰਟ ਵਾਸਤੇ ਬਿਊਟ ਦੱਸ ਦੇ ਯਾਰ